ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਵੀ ਪੁੱਤ ਵੀ ਐਂ ਹੋ ਜੂਗਾ, ਨਹੀਂ ਸੋਚਿਆ। ਬਹੁਤ ਵੱਡਾ ਦੁੱਖ ਵੀ ਆ ਮੈਨੂੰ ਤੇ ਮਾਣ ਵੀ ਬਹੁਤ ਇਹਨਾਂ ਦਾ। ਗੱਲਾਂ ਵੀ ਕਰਕੇ ਜਾਂਦੀ ਆਹਮਣੋ ਸਾਹਮਣੀਆਂ, ਕੀ ਕਰਕੇ ਦੁੱਖ ਮੈਂ ਸਾਰਾ ਰੋ ਕੇ ਜਾਂਦੀ ਇਹਨਾਂ ਦੇ ਕੋਲ। ਕਿਤੇ ਕਿਤੇ ਤਾਂ ਮੈਂ ਉਹਲੇ ਬਹਿ ਕੇ ਰੋ ਕੇ ਜਾਂਦੀ ਆ ਵੀ ਮੈਨੂੰ ਵੇਖ ਨਾ ਲੈਣ ਵੀ ਨਿੱਤ ਰੋਂਦੀ ਆ ਇਹ, ਕੀ ਕਰਾਂ ਮੈਂ। ਜੀ ਧੂਪ ਬੱਤੀ ਲਾ ਕੇ ਜਾਂਦੀ ਤੜਕੇ ਛੇ ਵਜੇ ਨਾ ਮੈਂ, ਕਿੰਨੀ ਧੁੰਦ ਹੁੰਦੀ ਆ, ਮੈਂ ਇਹਨਾਂ ਦੇ ਕੋਲੇ ਹੁੰਦੀ ਆ। ਬਹੁਤ ਵੱਡਾ ਦੁੱਖ ਵੀ ਰੋਂਦੀ ਇਹਨਾਂ ਦੇ ਕੋਲੇ ਤੇ ਸਾਫ਼ ਸਫਾਈ ਵੀ ਕਰਦੀ, ਧੂਪ ਬੱਤੀ ਵੀ ਲਾਉਂਦੀ ਆ। ਇੱਕ ਵਾਰ ਵੀ ਬਜਾਏ ਮੈਨੂੰ ਦਸ ਵਾਰਾਂ ਮੰਮਾ ਕਹਿੰਦਾ ਸੀ ਉਹ, ਪਰ ਅੱਜ ਮੈਂ ਉਹਨਾਂ ਨੂੰ ਉਹਦੀਆਂ ਆਵਾਜ਼ਾਂ ਨਾ ਮੇਰੇ ਕੰਨਾਂ 'ਚ ਵੱਜਦੀਆਂ ਏ। ਮੈਨੂੰ ਦੁੱਖ ਵੀ ਬਹੁਤ ਆ ਤੇ ਮੈਨੂੰ ਮਾਣ ਵੀ ਬਹੁਤ, ਬਹੁਤ ਵੱਡਾ ਦੁੱਖ ਵੀ ਤੇ ਮਾਣ ਵੀ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਵੀ ਪੁੱਤ ਵੀ ਐਂ ਹੋ ਜੂਗਾ, ਨਹੀਂ ਸੋਚਿਆ। ਬਹੁਤ ਵੱਡਾ ਦੁੱਖ ਵੀ ਆ ਮੈਨੂੰ ਤੇ ਮਾਣ ਵੀ ਬਹੁਤ ਇਹਨਾਂ ਦਾ।
ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਹੈ ਤੁਹਾਡੇ ਨਾਲ?
ਪਰਿਵਾਰ ਦੇ ਵਿੱਚ ਇੱਕ ਮੇਰੀ ਗੁੱਡੀ ਆ ਜੀ, ਇੱਕ ਲੜਕਾ ਜੀ।
ਅਹ ਜਦੋਂ ਸ਼ਹਾਦਤ ਦਿੱਤੀ ਸੀ ਇਹਨਾਂ ਨੇ, ਕੁਲਵੰਤ ਸਿੰਘ ਜੀ ਨੇ, ਮੁੱਖ ਮੰਤਰੀ ਸਾਹਿਬ ਤੁਹਾਡੇ ਘਰੇ ਆਏ ਸੀ, ਕਰੋੜ ਰੁਪਈਆ ਦੇ ਕੇ ਵੀ ਗਏ ਸੀਗੇ।
ਹਾਂ ਜੀ, ਦੇ ਕੇ ਗਏ ਜੀ ਕਰੋੜ ਰੁਪਈਆ।
ਹਾਂਜੀ।
ਸੱਠ ਲੱਖ ਰੁਪਈਆ ਤਾਂ ਮੇਰੀ ਨੂੰਹ ਰਾਣੀ ਨੂੰ ਮਿਲਿਆ, ਚਾਲੀ ਲੱਖ ਰੁਪਈਆ ਮੈਨੂੰ ਮਿਲਿਆ। ਉਹ ਚਾਲੀ ਲੱਖ ਦੇ ਵਿੱਚੋਂ ਮੈਂ ਜਗ੍ਹਾ ਦੇ ਉੱਤੇ ਸਾਰਾ ਲਾਇਆ, ਬੁੱਤ ਬਣਵਾਏ ਆ, ਭਰਤ ਪਵਾਈ ਆ ਤੇ ਆਹ ਜਾਲੀਆਂ ਲਵਾਈਆਂ।
ਜੇ ਕੁਲਵੰਤ ਸਿੰਘ ਦੀ ਪਤਨੀ ਇਸ ਵੇਲੇ ਕਿੱਥੇ ਨੇ ਜੀ?
ਉਹ ਮੋਗੇ ਆ ਜੀ।
ਤੁਹਾਡੇ ਨਾਲ ਕੋਈ ਰਸਤਾ ਨਹੀਂ?
ਨਹੀਂ, ਮੇਰੇ ਨਾਲ ਕੋਈ ਨਹੀਂ, ਉਹ ਨਹੀਂ ਵਰਤਣਾ ਹੀ ਨੀਗਾ, ਮੈਂ ਸੱਸ ਦੇ ਨਾਲ ਤਾਂ ਵਰਤਣਾ ਹੀ ਨਹੀਂ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਘਰ ਦਾ ਗੁਜ਼ਾਰਾ ਜੀ ਗੁੱਡਦਾ ਏ ਮੇਰੀ ਤੇ ਘਰੇ ਮੱਝ ਰੱਖੀ ਆ ਜੀ। ਧੂਪ ਬੱਤੀ ਲਾ ਕੇ ਜਾਂਦੀ ਤੜਕੇ ਛੇ ਵਜੇ ਨਾ ਮੈਂ, ਕਿੰਨੀ ਧੁੰਦ ਹੁੰਦੀ ਆ, ਮੈਂ ਇਹਨਾਂ ਦੇ ਕੋਲੇ ਹੁੰਦੀ ਆ। ਬਹੁਤ ਵੱਡਾ ਦੁੱਖ ਵੀ ਰੋਂਦੀ ਇਹਨਾਂ ਦੇ ਕੋਲੇ ਤੇ ਸਾਫ਼ ਸਫਾਈ ਵੀ ਕਰਦੀ, ਧੂਪ ਬੱਤੀ ਵੀ ਲਾਉਂਦੀ ਆ। ਗੱਲਾਂ ਵੀ ਕਰਕੇ ਜਾਂਦੀ ਆਹਮਣੋ ਸਾਹਮਣੀਆਂ, ਕੀ ਕਰਕੇ ਦੁੱਖ ਮੈਂ ਸਾਰਾ ਰੋ ਕੇ ਜਾਂਦੀ ਇਹਨਾਂ ਦੇ ਕੋਲੇ। ਵੀ
ਜਵਾਨ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ, ਬੁਢਾਪੇ ਦਾ ਸਹਾਰਾ ਹੁੰਦਾ ਹੈ।
ਸਹਾਰਾ ਹੁੰਦਾ ਜੀ, ਬਹੁਤ ਵੱਡਾ ਸਹਾਰਾ ਸੀ ਜੀ ਮੈਨੂੰ, ਜਿਹਦੇ ਤੇ ਮੈਨੂੰ ਮਾਣ ਇੰਨਾ ਜ਼ਿਆਦਾ ਸੀਗਾ, ਉਹਨੂੰ ਵੀ ਹੁਣ ਮੇਰਾ ਮੈਨੂੰ ਕੁਛ ਨਹੀਂ ਮੂਹਰੇ ਦੀਂਹਦਾ ਗਾ।
ਜਦੋਂ ਕੁਲਵੰਤ ਸਿੰਘ ਛੁੱਟੀ ਆਉਂਦਾ ਸੀ, ਕਿਸ ਤਰ੍ਹਾਂ ਮਿਲਦਾ ਸੀ ਤੁਹਾਨੂੰ?
ਮੈਨੂੰ ਬਹੁਤ ਵਧੀਆ ਮਿਲਦਾ ਸੀ। ਇੱਕ ਵਾਰ ਵੀ ਬਜਾਏ ਮੈਨੂੰ ਦਸ ਵਾਰਾਂ ਮੰਮਾ ਕਹਿੰਦਾ ਸੀ ਉਹ, ਪਰ ਅੱਜ ਮੈਂ ਉਹਨਾਂ ਨੂੰ ਉਹਦੀਆਂ ਆਵਾਜ਼ਾਂ ਨਾ ਮੇਰੇ ਕੰਨਾਂ 'ਚ ਵੱਜਦੀਆਂ ਏ।
ਮਾਤਾ ਜੀ ਭਾਵੁਕ ਹੋ ਗਏ ਸੀ ਜਦੋਂ ਤੁਸੀਂ ਬੁੱਤ ਸਾਫ਼ ਕਰ ਰਹੇ ਸੀਗੇ, ਪਿੰਡ ਵਾਲੇ ਵੀ।